ਹਾਂਜੀ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਛਾ ਵੀਰੇ, ਮੈਂ ਨਾ ਅੱਜ ਤੁਹਾਡੇ ਨਾਲ ਇਹ ਗੱਲ ਕਰਨੀ ਸੀਗੀ, ਜਿੱਦਾਂ ਨਾ ਆਪਣਾ ਕਿਸੇ ਦਾ ਮਤਲਬ ਜਿਹੜੇ ਬੰਦੇ ਪ੍ਰਾਈਵੇਟ ਜੌਬ ਕਰਦੇ ਨੇ ਕਿਸੇ ਫੈਕਟਰੀ ਦੇ ਵਿੱਚ ਜਾਂ ਕਿਸੇ ਵੀ ਹੋਰ ਕੰਪਨੀ ਦੇ ਵਿੱਚ, ਜਿਨ੍ਹਾਂ ਦਾ ਪੀਐਫ ਕੱਟਿਆ ਜਾਂਦਾ, ਅਗਰ ਕਿਸੇ ਵੀਰ ਨੇ ਪੀਐਫ ਕਢਵਾਉਣਾ ਵਾ, ਮਤਲਬ ਚਾਹੇ ਉਹ ਓਵਰਆਲ ਸਾਰਾ ਕਢਵਾਉਣਾ, ਠੀਕ ਹੈ, ਚਾਹੇ ਪੀਐਫ ਕਢਵਾਉਣਾ ਵਾ, ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰੋ। ਆਪਾਂ ਜ਼ਰੂਰ ਹਰੇਕ ਬੰਦੇ ਦੀ ਘੱਟ ਤੋਂ ਘੱਟ ਜਾਣੀ ਉਹਦੇ ਵਿੱਚ ਆਪਾਂ ਮਦਦ ਕਰਾਂਗੇ, ਬੰਦੇ ਦੀ ਗੁੰਜਾਇਸ਼ ਕਰਾਂਗੇ, ਠੀਕ ਹੈ। ਆਪਣੇ ਨਾਲ ਸੰਪਰਕ ਕਰੋ। ਔਰ ਦੂਸਰੀ ਗੱਲ, ਕਿਸੇ ਵੀਰ ਨੇ ਪਾਸਪੋਰਟ ਅਪਲਾਈ ਕਰਵਾਉਣਾ ਵਾ, ਨਵਾਂ ਬਣਵਾਉਣਾ ਜਾਂ ਰਿਪਲੇਸ ਮਤਲਬ ਚੇਂਜ ਕਰਾਉਣਾ, ਜਿੱਦਾਂ ਐਕਸਪਾਇਰ ਹੋ ਜਾਂਦਾ, ਨਵਾਂ ਰੀ ਇਸ਼ੂ ਕਰਾਉਣਾ ਵਾ, ਉਹਦੇ ਲਈ ਆਪਣੇ ਨਾਲ ਜ਼ਰੂਰ ਸੰਪਰਕ ਕਰੋ, ਵਿਜ਼ਿਟ ਕਰੋ ਆਪਣੇ ਕੋਲੇ। ਆਪਣਾ ਕੰਟੈਕਟ ਨੰਬਰ ਹੈਗਾ eight three double four nine seven four seven five triple zero, eight three double four nine seven five triple zero। ਆਪਣੇ ਕੋਲੇ ਜ਼ਰੂਰ ਵਿਜ਼ਿਟ ਕਰੋ ਔਰ ਸੰਪਰਕ ਕਰੋ। ਚਾਹੇ ਪੀਐਫ ਕਢਵਾਉਣਾ, ਚਾਹੇ ਪਾਸਪੋਰਟ ਅਪਲਾਈ ਕਰਵਾਉਣਾ, ਕੁਛ ਵੀ, ਚਾਹੇ ਆਧਾਰ ਕਾਰਡ ਬਣਵਾਉਣਾ, ਚਾਹੇ ਕੁਛ ਵੀ ਕਰਵਾਉਣਾ, ਪੀ ਪੈਨ ਕਾਰਡ ਵੀ, sir, A to Z all over online work ਸਾਰਾ ਆਪਣੇ ਕੋਲੇ ਹੋਊਗਾ ਵੀਰੇ। ਜ਼ਰੂਰ ਆਪਣੇ ਕੋਲੇ ਇੱਕ ਵਾਰ ਵਿਜ਼ਿਟ ਕਰੋ। ਧੰਨਵਾਦ ਜੀ।